ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਇਹ ਅੱਜ ਅਸੀਂ ਟਰੇਆਂ ਵਾਲੀ ਨਰਸਰੀ ਸ਼ੁਰੂ ਕਰ ਰਹੇ ਹਾਂ। ਪਿੰਡ ਜਾਲਖੇੜੀ। ਇੱਧਰ ਆਪਣੇ ਸਰਦਾਰ ਭੁਪਿੰਦਰ ਸਿੰਘ ਜੀ ਹੈ, ਜਿਨ੍ਹਾਂ ਨੇ ਇਹ ਸ਼ੁਰੂਆਤ ਕੀਤੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਆਪਾਂ ਖਾਲੀ ਟਰੇ ਪਾਈ ਹੈ। ਇਹ ਜਿਹੜੀ ਪਹਿਲਾਂ ਸਭ ਤੋਂ ਮਿੱਟੀ ਪੈਂਦੀ ਹੈ, ਉਹ ਮਿੱਟੀ ਝਾਰ ਕੇ ਵਿੱਚ ਪਾਈ ਜਾਂਦੇ ਆ। ਤੇ ਇਹ ਬ੍ਰਸ਼ ਤੇ ਰੋਲਰ ਸਿਸਟਮ ਹੈ, ਜਿਹੜਾ ਕਿ ਮਿੱਟੀ ਨੂੰ ਪਲੇਨ ਕਰ ਰਿਹਾ ਹੈ। ਤੇ ਇਹ ਅੱਗੇ ਤੁਸੀਂ ਟਰੇ 'ਚ ਦੇਖ ਸਕਦੇ ਹੋ ਕਿ ਇਹ ਮਿੱਟੀ ਸਾਫ਼ ਸੁਥਰੀ ਹੋ ਕੇ, ਸਿੱਧੀ ਹੋ ਕੇ, ਬਾਕੀ ਇਹ ਪਾਣੀ ਦਾ ਸਿਸਟਮ ਹੈ, ਜਿਹੜਾ ਕਿ ਅੱਗੇ ਇਹ ਪਾਣੀ ਜਾ ਰਿਹਾ, ਪੂਰਾ ਗਿੱਲੀ ਹੋ ਰਹੀ ਹੈ ਟਰੇ।
ਫੇਰ ਅੱਗੇ ਪਾਣੀ ਪਾਣੀ ਪੈ ਗਿਆ ਜੀ।
ਤੇ ਇਹ ਬੀਜ ਦਾ ਸਿਸਟਮ ਹੈ।
ਤਿੰਨ ਬੀਜ ਮੁੱਛਲ ਬਾਸਮਤੀ ਹੈ।
ਹਾਂ, ਇਹ ਮੁੱਛਲ ਬਾਸਮਤੀ ਹੈ, ਟਰੀਟ ਕੀਤੀ ਹੋਈ ਹੈ। ਤੇ ਇਹ ਤੁਸੀਂ ਦੇਖਦੇ ਹੋ ਕਿ ਇੱਕ ਬਰਾਬਰ ਸਾਰਾ ਜਿਹੜਾ ਬੀਜ ਹੈ ਇਹ ਪੈ ਰਿਹਾ ਹੈ। ਇਸ ਦੀ ਸੈਟਿੰਗ ਹੈ ਕਿ ਬੀਜ ਘਟਾ ਵਧਾ ਸਕਦੇ ਹੋ ਤੇ ਬਾਕੀ ਆ ਮੋਟਰ 'ਚ ਵੀ ਸੈਟਿੰਗ ਹੈਗੀ ਹੈ, ਸਪੀਡ ਵੀ ਘਟਾ ਵਧਾ ਸਕਦੇ ਹੋ ਸਾਰੀ। ਕਿ ਕਿਸ ਸਪੀਡ ਨਾਲ ਤੁਸੀਂ ਬੀਜ ਪਾਣਾ ਚਾਹੁੰਦੇ ਹੋ, ਕਿੰਨਾ ਬੀਜ ਪਾਣਾ ਚਾਹੁੰਦੇ ਹੋ, ਉਹ ਸਾਰੀ ਸੈਟਿੰਗ ਹੈਗੀ ਹੈ। ਬਾਕੀ ਇਹ ਉੱਪਰਲੀ ਲੇਅਰ ਜਿਹੜੀ ਮਿੱਟੀ ਦੀ ਲੱਗਦੀ ਹੈ, ਇਹ ਤੁਸੀਂ ਦੇਖ ਸਕਦੇ ਹੋ, ਇਹ ਉੱਪਰਲੀ ਲੇਅਰ ਮਿੱਟੀ ਦੀ ਇਸ 'ਚ ਪੈ ਰਹੀ ਹੈ। ਤੇ ਇਹ ਇੱਕ ਪਾਸੇ ਢਾਂਗਾ ਲੱਗ ਕੇ ਇਕੱਠਾ ਕਰੀ ਜਾਂਦੇ ਆ, ਜਿਸ ਲਈ ਕਿ ਇਹ ਟਰਾਲੀ ਖੜੀ ਹੈ, ਟਰਾਲੀ ਭਰ ਕੇ ਇਸ ਨੂੰ ਸਿੱਧਾ ਖੇਤ 'ਚ ਲੈ ਜਾਏਂਗੇ ਤੇ ਪਾਣੀ ਲਗਾ ਕੇ ਇਸ ਨੂੰ ਛੱਡ ਦੇਂਗੇ। ਤੇ ਭੁਪਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਥੋੜਾ ਜਿਹਾ ਆਪਣੇ ਵਿਚਾਰ ਇਸ ਬਾਰੇ ਚਾਨਣਾ ਪਾਓ, ਕੀ ਕਹਿਣਾ ਚਾਹੋਗੇ ਆਮ ਪਬਲਿਕ ਨੂੰ?
ਦੇਖੋ ਜੀ, ਅਸੀਂ ਜੈਨ ਸਾਹਿਬ ਜੀ ਤੋਂ ਮਸ਼ੀਨ ਲਈ ਸੀ ਸੈਲਫ ਡਰਾਈਵ ਦੀ ਅੱਜ ਤੋਂ 3 ਸਾਲ ਪਹਿਲਾਂ, ਤੇ ਉਦੋਂ ਤੋਂ ਅਸੀਂ ਫਰਮਿਆਂ ਦੀ ਬਜਾਈ ਪਿੰਪਤੀ ਦੀ
ਕਿ ਕਿਹੜੀ ਕੰਪਨੀ ਦੀ ਆਪਾਂ ਲਿੱਤੀ ਸੀ?
ਕੈਰਾ ਕੰਪਨੀ ਦੀ ਅਸੀਂ ਨੇ ਵੀ
ਕਿਵੇਂ ਰਹੀ ਮਸ਼ੀਨ ਬਾਰੇ ਇੱਕ-
ਮਸ਼ੀਨ ਤਾਂ ਬਹੁਤ ਵਧੀਆ ਰਹੀ, ਫਸਟ ਕਲਾਸ, ਕੋਈ ਉਹਦੀ ਪ੍ਰੋਬਲਮ ਨਹੀਂ ਆਈ।
ਕਿੰਨੇ ਕਿੱਲੇ ਲਗਾ ਚੁੱਕੇ ਹਲੇ ਤੱਕ ਉਸ ਨਾਲ ਤੁਸੀਂ
ਅਸੀਂ ਹਰ ਸਾਲ ਉਹਦੇ ਨਾਲ ਵੀ 200 ਕਿੱਲਾ ਲਗਾਉਂਦੇ ਸੀ, 3 ਸਾਲ ਹੋ ਗਏ ਵੀ 200 ਕਿੱਲਾ ਅਸੀਂ ਹਰ ਸਾਲ ਲਗਾਉਂਦੇ ਸੀਗੇ।
ਠੀਕ। ਠੀਕ। ਹੈ
ਤੇ ਸਰਵਿਸ ਤਾਂ ਜੀ ਐਕਸਲੈਂਟ ਜੇ ਕਹੀਏ ਤਾਂ ਉਹ ਵੀ ਥੋੜਾ ਵੀ ਇਹੋ ਜਿਹੀ ਜੈਨ ਸਾਹਿਬ ਨੇ ਸਬਜ਼ੀ ਸਾਨੂੰ ਸਰਵਿਸ ਸਾਨੂੰ ਦਿੱਤੀ ਹੈ।
ਸਾਡੀ ਸਰਵਿਸ ਬਾਰੇ ਕੁਝ ਕਹਿਣਾ ਚਾਹੋਗੇ ਚਲੋ ਬਹੁਤ ਬਹੁਤ
ਤੇ ਅਸੀਂ ਵੀ ਬਹੁਤ ਦੇਰ ਤੋਂ ਮਨ ਚਾਹ ਰਿਹਾ ਸੀ ਵੀ ਇਹ ਟਰੇਆਂ ਵੱਲ ਤੁਰੀਏ, ਵੀ ਜਿਹੜਾ ਇਹਦੀ ਐਕੂਰੇਸੀ ਜਿਹੜੀ ਆ ਬੀਜ ਦੀ ਜਾਂ ਮਿੱਟੀ ਦੀ, ਸਾਰਾ ਕੁਝ ਇਹ ਟਰੇ ਨੇ ਹੀ ਪੂਰੀ ਕਰਨੀ ਆ।
ਠੀਕ ਹੈ
ਫਰਮੇ ਵੀ ਕਿਸੇ ਹੱਦ ਤੱਕ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ, ਤੇ ਇਸ ਕਰਕੇ ਅਸੀਂ ਇੱਧਰ ਤੁਰੇ ਆ।
ਠੀਕ ਹੈ।
ਤੇ ਇਸ ਵਾਰ ਹੁਣ ਅਸੀਂ ਆ ਨਵਾਂ ਲਿਆਂਦਾ ਜੀ ਸੀਟਰ, ਤੇ ਅੱਜ ਅਸੀਂ ਪਹਿਲੇ ਦਿਨ ਸਟਾਰਟ ਕੀਤਾ ਕੰਮ।
ਤੇ ਚਲੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਚਲੋ ਸਵੇਰ ਦੇ ਅਸੀਂ ਫਿਟਿੰਗ ਫੁਟਿੰਗ ਕਰ ਰਹੇ ਸੀ। ਹਾਂਜੀ, ਤੁਹਾਨੂੰ ਅਸੀਂ 12000 ਟਰੇ ਲਿੱਤੀ ਆ ਜੀ, ਤਕਰੀਬਨ 150 ਕਿੱਲੇ ਦੀ।
ਆਪਾਂ ਕਿੰਨੀਆਂ ਟਰੇਆਂ ਲਿੱਤੀਆਂ ਜੀ ਟੋਟਲ? ਸ਼ੁਰੂਆਤ ਕਰਨ ਲਈ 150 ਕਿੱਲੇ ਦੀ 12000 ਟਰੇ ਲਿੱਤੀ ਹੈ
ਤੇ 80 ਟਰੇਆਂ ਇੱਕ ਕਿੱਲੇ 'ਚ ਲੱਗਣੀਆਂ ਨੇ ਮੁੱਛਲ ਦੀ। ਅਸੀਂ ਬਾਸਮਤੀ ਦੀ ਖੇਤੀ ਕਰਦੇ ਆ।
ਠੀਕ ਠੀਕ ਹੈ ਜੀ।
ਤੇ ਬਹੁਤ ਵਧੀਆ ਆ ਰਿਹਾ ਜੀ ਰਿਸਪੌਂਸ।
ਤੇ ਸਿਸਟਮ ਲੱਗ ਰਿਹਾ ਮਲਾਈ ਜਿਵੇਂ ਚੱਲ ਰਹੀ ਹੈ ਮਸ਼ੀਨ।
ਹਾਂਜੀ ਹਾਂ, ਵੀ ਆਟੋਮੈਟਿਕ ਹੀ ਸਾਰਾ ਕੁਝ ਹੋ ਰਿਹਾ ਬਸ ਹੁਣ ਵੀ ਹੁਣ ਜੋ ਵੀ ਐਕੂਰੇਸੀ ਲੱਗ ਰਹੀ ਹੈ।
ਠੀਕ ਹੈ ਨਾ ਜੀ? ਸਾਰਾ ਕੁਝ ਹੋ ਰਿਹਾ ਤੇ ਚਲੋ, ਚਲੋ ਕੋਈ ਗੱਲ ਨਹੀਂ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ ਤੇ ਮੈਨੂੰ ਉਮੀਦ ਹੈ ਸਾਰੇ ਕਿਸਾਨ ਤੁਹਾਡੇ ਇਸ ਕੰਮ ਨੂੰ ਦੇਖ ਕੇ ਅੱਗੇ ਕਿਤੇ ਨਾ ਕਿਤੇ ਵਿਚਾਰ ਬਣਾਉਣਗੇ ਤੇ ਸੌਖੇ ਹੋਣ ਦੀ ਕੋਸ਼ਿਸ਼ ਕਰਨਗੇ।
ਹਾਂਜੀ। ਨਹੀਂ, ਜਦੋਂ ਵੇਖੋ ਜੀ ਹੁਣ ਇਹ ਕਾਮਯਾਬ ਹੋ ਜਾਣਾ ਅਗਲੇ ਅਗਲੇ ਸਾਲ ਇਹ ਵੀ ਮੇਰੀ ਗਰੰਟੀ ਆ ਵੀ ਇੱਕ ਦੋ ਸੀਟਰ ਦੀ ਹੋਰ ਸਹਾਇਤਾ ਨੂੰ ਮਿਲੇਗੀ ਮਿਲੇਗੀ।
ਇੱਕ ਵਾਰ ਦਾ ਖਰਚਾ ਤਾਂ ਜ਼ਰੂਰ ਹੈ। ਬਿਲ- ਬਿਲਕੁਲ ਬਿਲਕੁਲ ਬਿਲਕੁਲ। ਚਲੋ ਬਹੁਤ ਬਹੁਤ ਧੰਨਵਾਦ ਸਰ thank you.
ਓਕੇ ਜੀ।